ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਹਾਰਾਜ ਨੇ ਇੱਥੇ ਸਿੰਘਾਂ ਨੂੰ ਇੱਕ ਹੋਰ ਕਥਾ ਸੁਣਾਈ, ਜਿਸ ਵਿੱਚ ਮਹਾਰਾਜ ਨੇ ਕਿਹਾ ਕਿ ਜੋ ਇਹ ਤੁਹਾਨੂੰ ਬਾਣਾ ਬਖਸ਼ਿਆ ਹੈ ਨਾ, ਇਹ ਭਾਈ ਹੰਸਾ ਦਾ ਬਾਣਾ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਜੇ ਤੁਸੀਂ ਇਸ ਬਾਣੇ ਨੂੰ ਸੰਭਾਲ ਲਓਗੇ ਤਾਂ ਤੁਹਾਡਾ ਜਸ ਹੋਵੇਗਾ, ਆਪਣੇ ਧਰਮ ਨੂੰ ਸੰਭਾਲਣਾ ਯੋਗ ਹੁੰਦਾ ਹੈ। ਮਹਾਰਾਜ ਕਹਿੰਦੇ ਕਿ ਭਾਈ ਤੁਸੀਂ ਆਪਣਾ ਬਾਣਾ ਸੰਭਾਲ ਕੇ ਰੱਖੋ, ਧਾਗੇ, ਤਵੀਤ, ਮੜ੍ਹੀਆਂ ਇਹਨਾਂ ਵਿੱਚ ਕੀ ਰੱਖਿਆ ਹੈ। ਤੇ ਮਹਾਰਾਜ ਨੇ ਇੱਥੇ ਬਚਨ ਕੀਤਾ ਕਿ ਜਦੋਂ ਵੀ ਤੁਸੀਂ ਭਾਈ ਭੋਜਨ ਛਕਣਾ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਲਵਾਉਣਾ, ਫਿਰ ਉੱਥੇ ਪੰਗਤ ਵਿੱਚ ਸੰਤਾਂ ਸਿੰਘਾਂ ਨੂੰ ਵਰਤਾਉਣਾ, ਉਸ ਤੋਂ ਬਾਅਦ ਤੁਸੀਂ ਆਪ ਛਕਣਾ ਹੈ। ਤੇ ਮਹਾਰਾਜ ਨੇ ਬਚਨ ਕੀਤੇ ਕਿ ਨੜੀ ਮਾਰ, ਕੁੜੀ ਮਾਰ, ਕੁੱਠਾ ਖਾਣ ਵਾਲੇ, ਨਸਵਾਰ ਖਾਣ ਵਾਲਿਆਂ ਦਾ ਕਦੇ ਵੀ ਸਾਥ ਨਹੀਂ ਕਰਨਾ, ਸੰਗ ਨਹੀਂ ਕਰਨਾ। ਤੇ ਮਹਾਰਾਜ ਕਹਿੰਦੇ ਭਾਈ ਗੁਰੂ ਦਰਬਾਰ ਦੇ ਵਿੱਚੋਂ ਕੋਈ ਖਾਲੀ ਹੱਥ ਨਾ ਜਾਵੇ, ਅਸੀਂ ਐਸਾ ਪੰਥ ਤਿਆਰ ਕੀਤਾ, ਪਰ ਬੁਰੇ ਦਾ ਸੰਗ ਨਹੀਂ ਕਰਨਾ। ਤੇ ਮਹਾਰਾਜ ਨੂੰ ਇੱਕ ਸਿੱਖ ਨੇ ਪੁੱਛਿਆ ਕਿ ਮਹਾਰਾਜ ਜੇ ਉਹ ਕਿਤੇ ਗੁਰੂ ਘਰੇ ਆ ਜਾਣ ਫਿਰ ਕੀ ਉਹਨਾਂ ਨੂੰ ਵਾਪਸ ਮੋੜ ਦੇਣਾ ਹੈ? ਤਾਂ ਮਹਾਰਾਜ ਨੇ ਕਿਹਾ ਕਿ ਭਾਈ ਉਹਨਾਂ ਨੂੰ ਇੱਕ ਪਾਸੇ ਬਹਾ ਕੇ ਪ੍ਰਸ਼ਾਦ ਦੇ ਦਿਓ। ਤਾਂ ਮਹਾਰਾਜ ਨੇ ਕਿਹਾ ਸੀ ਕਿ ਜੇਕਰ ਕੋਈ ਪਾਪੀ ਬੰਦਾ ਦਰਬਾਰ 'ਤੇ ਆ ਜਾਵੇ ਤਾਂ ਉਸ ਨੂੰ ਖਾਲੀ ਵੀ ਨਹੀਂ ਮੋੜਨਾ, ਪਰ ਇਹੋ ਜਿਹੇ ਪਾਪੀ ਬੰਦਿਆਂ ਦੇ ਕੋਲ ਆਪਾਂ ਆਪ ਨਹੀਂ ਜਾਣਾ। ਅੱਗੇ ਮਹਾਰਾਜ ਨੇ ਫਿਰ ਇੱਕ ਹੋਰ ਸਾਖੀ ਸੁਣਾਈ ਆ, ਸਾਖੀ ਨੰਬਰ 77 ਵਿੱਚ ਆਉਂਦੀ ਹੈ, ਜਿਸ ਵਿੱਚ ਮਹਾਰਾਜ ਨੇ ਅਨੰਦਪੁਰ ਵਿਖੇ ਦੀਵਾਨ ਸਜਾਇਆ ਤੇ ਉੱਥੇ ਇੱਕ ਸਿੱਖ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਮਹਾਰਾਜ ਇਹਨਾਂ ਦਾ ਪੁੱਤਰ ਜੋ ਹੈ ਉਹ ਭੁਝੰਗੀ ਹੈ ਤੇ ਉਹ ਵੱਡਾ ਹੋ ਗਿਆ ਹੈ, ਉਸ ਦਾ ਵਿਆਹ ਰੱਖਿਆ ਹੋਇਆ ਹੈ, ਕੀ ਆਪਾਂ ਉਹਨਾਂ ਦੇ ਕਾਨੇ ਬੰਨ੍ਹਣੇ ਹਨ ਕਿ ਨਹੀਂ? ਮਹਾਰਾਜ ਤੇਲ ਚਾੜ੍ਹਨਾ ਹੈ ਕਿ ਨਹੀਂ? ਮਹਾਰਾਜ ਜੀ ਤੁਸੀਂ ਕਿਰਪਾ ਕਰੋ। ਮਹਾਰਾਜ ਕਹਿੰਦੇ ਕਿ ਭਾਈ ਕਿਹੜੇ ਚੱਕਰਾਂ ਦੇ ਵਿੱਚ ਪਏ ਹੋ? ਬਾਲਕ ਦਾ ਵਿਆਹ ਗੁਰੂ ਮਰਿਆਦਾ ਦੇ ਵਿੱਚ ਹੋਣਾ ਚਾਹੀਦਾ। ਇਹ ਤੇਲ ਪਾ ਕੇ ਧਾਗੇ ਬੰਨ੍ਹਣੇ, ਕਾਨੇ ਬੰਨ੍ਹਣੇ, ਇਹ ਕਿਹੜੇ ਚੱਕਰਾਂ ਵਿੱਚ ਪੈ ਗਏ ਹੋ? ਕੀ ਗੱਲ ਹੈ? ਮਹਾਰਾਜ ਕਹਿੰਦੇ ਕਿ ਭਾਈ ਆਪਾਂ ਖੁਸ਼ੀ ਮਨਾਉਂਦੇ ਹਾਂ। ਜੋ ਅੱਜ ਕੱਲ੍ਹ ਦਾ ਸਮਾਂ ਹੈ ਉਹ ਵੀ ਕੁਝ ਅਜਿਹਾ ਹੀ ਚੱਲ ਪਿਆ ਹੈ। ਲੋਕ ਦਾਰੂ, ਸ਼ਰਾਬ, ਮੀਟ ਤੋਂ ਬਿਨਾਂ ਵਿਆਹ ਨਹੀਂ ਕਰਦੇ, ਬਲਕਿ ਇੱਥੋਂ ਤੱਕ ਕਹਿ ਦਿੰਦੇ ਹਨ ਕਿ ਗੁਰੂ ਪਾਤਸ਼ਾਹ ਦੇ ਬਿਨਾਂ ਤਾਂ ਵਿਆਹ ਹੋ ਜਾਊਗਾ, ਕੋਰਟ ਮੈਰਿਜ ਹੋ ਜਾਵੇਗੀ, ਪਰ ਇਸ ਤੋਂ ਬਿਨਾਂ ਵਿਆਹ ਸ਼ਾਦੀ ਨਹੀਂ ਹੁੰਦਾ। ਬਹੁਤਾ ਪਖੰਡ ਅੱਜ ਕੱਲ੍ਹ ਸਿੱਖਾਂ ਦੇ ਵਿੱਚ ਵੀ ਚੱਲ ਪਿਆ ਹੈ। ਇਹਨਾਂ ਨੂੰ ਮਜਬੂਰੀ ਲਾ ਲਓ ਇਹ ਹੈ ਕਿ ਗੁਰੂ ਦੇ ਅੱਗੇ ਲਾਵਾਂ ਲੈਣੀਆਂ ਪੈਂਦੀਆਂ ਹਨ, ਇਸੇ ਕਰਕੇ ਹੀ ਇਹ ਗੁਰੂ ਘਰਾਂ ਦੇ ਵਿੱਚ ਆਉਂਦੇ ਹਨ। ਤੇ ਮਹਾਰਾਜ ਕਹਿੰਦੇ ਭਾਈ ਜੋ ਇਹ ਮਰਿਆਦਾ ਹੈ ਇਸ ਨੂੰ ਤਾਂ ਰੱਖਣਾ ਪਵੇਗਾ ਨਾ, ਮਰਿਆਦਾ ਤੋਂ ਬਿਨਾਂ ਤਾਂ ਆਨੰਦ ਕਾਰਜ ਵੀ ਨਹੀਂ ਹੁੰਦੇ। ਮਹਾਰਾਜ ਕਹਿੰਦੇ ਕਿ ਭਾਈ ਮੰਨਿਆ ਬੱਚੇ ਦਾ ਵਿਆਹ ਗਾ, ਤੇਲ ਪਾ ਕੇ ਗਾਨੇ ਬੰਨ੍ਹਣੇ, ਸੈਂਤ ਕਰਨੀ, ਇਹ ਤਾਂ ਮਹਾਰਾਜ ਕਹਿੰਦੇ ਸਮਝ ਵਿੱਚ ਨਹੀਂ ਆਉਂਦਾ। ਇਵੇਂ ਤਾਂ ਜੋ ਮਾੜੀਆਂ ਬਲਾਵਾਂ ਹਨ, ਮਾੜੀਆਂ ਰੂਹਾਂ ਹੁੰਦੀਆਂ ਹਨ, ਉਹ ਨੇੜੇ ਆਉਂਦੀਆਂ ਬੰਦੇ ਦੇ। ਮਹਾਰਾਜ ਕਹਿੰਦੇ ਕਈ ਤਾਂ ਭਾਈ ਅਜਿਹੇ ਲੋਕ ਹਨ ਜੋ ਲੋਹੇ ਦੇ ਛੱਲੇ ਪਾਈ ਫਿਰਦੇ ਆ, ਗਾਨੇ ਬੰਨ੍ਹੀ ਫਿਰਦੇ ਆ। ਮਹਾਰਾਜ ਨੇ ਕਿਹਾ ਹੈ ਕਿ ਭਾਈ ਜੇ ਹੁਕਮ ਮੰਨੋਗੇ ਤਾਂ ਤੁਹਾਡੀ ਰੱਖਿਆ ਹੋਵੇਗੀ। ਤੇ ਮਹਾਰਾਜ ਕਹਿੰਦੇ ਹਨ ਕਿ ਜਿਸ ਵੇਲੇ ਲੜਕੇ ਦੀ ਜੰਝ ਚਾੜ੍ਹਨੀ ਹੈ ਨਾ, ਉਸ ਵੇਲੇ ਜੇਕਰ ਉਹ ਸਿੱਖਾਂ ਦੇ ਘਰੇ ਜੰਮਿਆ ਹੋਇਆ ਹੈ ਤਾਂ ਉਸ ਦਾ ਅੰਮ੍ਰਿਤ ਛਕਿਆ ਹੋਣਾ ਜ਼ਰੂਰੀ ਹੈ। ਮਹਾਰਾਜ ਕਹਿੰਦਾ ਅੰਮ੍ਰਿਤ ਛਕਿਆ ਹੋਵੇ ਤੇ ਜੇ ਉਹ ਕੁਰਾਹੇ ਪੈ ਜਾਵੇ ਤਾਂ ਉਸ ਨੂੰ ਵਾਪਸ ਲਿਆਉਣ ਦੇ ਲਈ ਤਨਖਾਹੀ ਦੇਣੀ ਪੈਂਦੀ ਹੈ। ਤਨਖਾਹ ਤੋਂ ਇੱਥੇ ਭਾਵ ਹੈ ਧਰਮ ਅਨੁਸਾਰ ਦਿੱਤਾ ਹੋਇਆ ਦੰਡ ਜਾਂ ਕਹਿ ਦਈਏ ਦਿੱਤੀ ਹੋਈ ਸਜ਼ਾ। ਇੱਕ ਹੋਰ ਸ਼ਬਦ ਵੀ ਆਉਂਦਾ ਹੈ, ਧਰਮ ਅਨੁਸਾਰ ਲਾਈ ਹੋਈ ਚੱਟੀ। ਧਰਮ ਅਨੁਸਾਰ ਲਾਇਆ ਹੋਇਆ ਦੰਡ ਵੀ ਗੁਰੂ ਦੀ ਮਰਿਆਦਾ ਵਿੱਚ ਰਹਿ ਕੇ ਕਿਸੇ ਨੂੰ ਕਹਿ ਦੇਣਾ ਕਿ ਭਾਈ ਤੈਨੂੰ ਇਹ ਸਜ਼ਾ ਦਿੱਤੀ ਜਾਵੇਗੀ, ਇਹ ਦੰਡ ਦਿੱਤਾ ਜਾਵੇਗਾ, ਉਸ ਨੂੰ ਤਨਖਾਹੀਆ ਕਿਹਾ ਜਾਂਦਾ ਹੈ। ਫਿਰ ਸਿੱਖਾਂ ਨੇ ਮਹਾਰਾਜ ਅੱਗੇ ਅਰਜ਼ ਕੀਤੀ ਕਿ ਮਹਾਰਾਜ, ਜੋ ਇਹ ਤੇਲ ਚਾੜ੍ਹਨਾ, ਇਹ ਸਾਨੂੰ ਸੈਂਤ ਚਾੜ੍ਹਨੀ, ਇਹ ਸਾਨੂੰ ਸਾਰਾ ਕੁਝ ਪਾਂਧੇ ਸਿਖਾਉਂਦੇ ਆ। ਫਿਰ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਦੁਨੀਆ ਦੇ ਵਿੱਚ ਬਹੁਤ ਅਜਿਹੇ ਲੋਕ ਆ ਜੋ ਆਪਾਂ ਨੂੰ ਭਰਮਾਉਂਦੇ ਹਨ, ਮਾੜੇ ਰਸਤੇ ਪਾਉਂਦੇ ਹਨ। ਜਿਵੇਂ ਕਹਿ ਦਈਏ ਕਿ ਮਨ ਇੱਕ ਆ ਤੇ ਇਸ ਨੂੰ ਭਰਮਾਉਂਦੀਆਂ 50 ਚੀਜ਼ਾਂ ਹਨ। ਤੇ ਮਹਾਰਾਜ ਇੱਥੇ ਕਹਿੰਦੇ ਕਿ ਭਾਈ ਐਂ ਤਾਂ ਹੋਰ ਬੜੀਆਂ ਚੀਜ਼ਾਂ ਨੇ ਭਰਮਾਉਣ ਵਾਲੀਆਂ, ਫਿਰ ਤੁਸੀਂ ਉਹਨਾਂ ਨੂੰ ਵੀ ਮੰਨੋਗੇ? ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਇਹ ਜਿਹੜੇ ਪਾਂਧੇ ਹਨ ਨਾ, ਇਹਨਾਂ ਦੇ ਜੋ ਵੱਡ ਵਡੇਰੇ ਸਨ ਨਾ, ਉਹਨਾਂ ਦੇ ਲਈ ਇਹਨਾਂ ਨੇ ਕੁਝ ਗੱਲਾਂ ਲਿਖ ਦਿੱਤੀਆਂ ਹਨ ਆਪਣੀ ਰੋਟੀ ਚਲਾਉਣ ਦੇ ਲਈ। ਤੁਸੀਂ ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਆਨੰਦ ਕਾਰਜ ਦੇ ਵਿੱਚ ਕੀਰਤਨ ਹੈ, ਕੋਈ ਧਾਗਾ ਤਵੀਤ ਨਹੀਂ ਹੈਗਾ ਤੇ ਨਾ ਹੀ ਕੋਈ ਆਹ ਗਾਨੇ ਬੰਨ੍ਹਣੇ ਹੈਗੇ ਹਨ ਅਤੇ ਨਾ ਹੀ ਕੋਈ ਨੱਚਣਾ ਕੁੱਦਣਾ ਹੈਗਾ ਮਰਿਆਦਾ ਦੇ ਵਿੱਚ। ਤੇ ਅੱਜ ਕੱਲ੍ਹ ਦੀਆਂ ਬਹੁਤੀਆਂ ਅਜਿਹੀਆਂ ਚੀਜ਼ਾਂ ਹਨ ਵਿਆਹਾਂ ਦੇ ਵਿੱਚ ਜੋ ਹੁੰਦੀਆਂ, ਜੋ ਮਰਿਆਦਾ ਦੇ ਵਿੱਚ ਨਹੀਂ ਆਉਂਦੀਆਂ ਹਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ।